ਚੱਲ ਅੱਜ ਤੋਂ ਤੂੰ ਹੀ ਕਰਨਾ ਕੰਮ, ਸਟਾਰਟ ਕਰ।
ਸਤਿ ਸ਼੍ਰੀ ਅਕਾਲ ਸਾਰੇ YouTube ਭਰਾਵਾਂ ਨੂੰ।
ਫੇ ਆ ਫੇਸ ਤੇ ਵਿਖਾ ਆਪਣਾ।
ਅੱਜ ਸਾਡੇ ਨਾਲ ਅੱਜ ਸਾਡੇ ਨਾਲ Shanker Sandhwan, ਇੰਟਰਨੈਸ਼ਨਲ ਪਲੇਅਰ ਕੱਬਡੀ ਦੇ, ਤੇ ਨਾਲ ਸੁਖਮਨ, ਆਓ ਸਾਹਮਣੇ ਸੁਖਮਨ ਸੰਧਵਾਂ ਸੰਧਵਾਂ, ਤੇ ਉਹ ਵੀ ਸੁਖਮਨ ਸੰਧਵਾਂ, ਤੇ ਮੈਂ ਤੁਹਾਡਾ ਆਪਣਾ ਪਿਆਰਾ ਜਿਹਾ, ਨਾਂ ਨਹੀਂ ਲੈਣਾ ਹੁਣ ਨਾ, ਅੱਗੇ ਬਹੁਤ ਖਾਤਰਦਾਰੀ ਹੋਈ ਹੈ।
ਆਹਾ ਹਾ, ਜਦੋਂ ਇਦਾਂ ਕਿਹਾ ਮਜ਼ਾ ਹੀ ਆ ਗਿਆ। ਸੁਖਮ ਸੁਖਮਨ ਚੋਲਾ ਨਹੀਂ, ਸੁਖਮਨ ਸੰਧੂ। ਉਹ- ਉਹ ਵੀ ਉਹ ਵੀ ਸੁਖਮਨ ਸੰਧੂ ਸੀ। ਹਾਂ, ਉਹ ਵੀ ਆਪਣਾ ਭਰਾ। ਨਹੀਂ, ਸ਼ੂਟਰ ਸ਼ੂਟਰ
ਪਿਆਰਾ ਜਿਹਾ ਸ਼ੂਟਰ।
ਮੈਂ ਤੁਹਾਡਾ ਪਿਆਰਾ ਜਿਹਾ ਸ਼ੂਟਰ।
ਛੋਟਾ ਜਿਹਾ ਸ਼ੂਟਰ, ਗਲਤ ਸ਼ੂਟਰ ਨਹੀਂ।
ਹਾਂ, ਗਲਤ ਨਹੀਂ, ਐਦਾਂ ਉਹ ਨਹੀਂ, ਬਸ ਐਦਾਂ ਹੀ
ਤੂੰ ਕਹਦੇ ਉਹ ਬੰਦੂਕਾਂ ਵਾਲਾ ਸ਼ੂਟਰ ਨਹੀਂ।
ਨਾ ਨਾ
ਅਹ ਕਿਹੜਾ ਨੰਨਾ ਮੁੰਨਾ ਸ਼ੂਟਰ।
ਨੰਨਾ ਮੁੰਨਾ। ਹਾਂ।
ਉਹ ਸ਼ੂਟਰ ਸ਼ੂਟਰ ਤੇ ਕਹਿਣਾ ਨਾ ਵੀ ਮੈਂ ਪੱਟੀਆਂ ਪੁੱਟੀਆਂ ਛੇਤੀ ਛੇਤੀ ਕੱਟ ਦੇ, ਤੇ ਇਹ ਸ਼ੂਟਰ ਦੇ ਹਿਸਾਬ ਨਾਲ ਇਹਨੇ ਆਪ ਤੇ ਇਹਨੇ ਫਿਰ ਸ਼ੂਟਰ ਦੇ ਹਿਸਾਬ ਨਾਲ ਦੂਜਾ ਇਹਨੇ ਇੱਕ ਵਾਰੀ ਕੰਮ ਫੜ ਲਿਆ।
ਕੱਟ ਦੇਣੀਆਂ ਜਾਂ ਵੀਡੀਓ ਵੀਡੀਓ ਬਣਾ ਦੇਣੀ।
ਇਹ ਰੇਸਾਂ ਰੂਸਾਂ ਦਿੰਦੇ ਟਰੈਕਟਰਾਂ ਦੀਆਂ ਜ਼ਿਆਦਾ।
ਨਹੀਂ ਨਹੀਂ,
ਫਿਰ ਇੱਕ ਦਿਨ ਪੇਸ਼ੀ ਹੋਈ ਫਿਰ ਥਾਣੇ, ਤੇ ਫਿਰ ਉੱਥੇ ਕੀ ਫਿਰ ਆਪਣੇ ਆਪ- ਆਪਣੇ ਫਿਰ ਭਾਜੀ ਹੋਣਾ ਨੇ, ਐਸਐਚਓ ਸਾਹਿਬ ਨੇ ਫਿਰ ਥੋੜਾ ਬਹੁਤਾ ਇਹਨਾਂ ਨੂੰ ਹੈਲੋ ਹਾਈ ਕੀਤਾ ਤੇ ਫਿਰ ਇਹਨਾਂ ਦਾ ਛੁਟਕਾਰਾ ਕਰਾਇਆ।
ਤੁਪਕਾ ਤੁਪਕਾ ਨਾ ਸੁੱਟਿਆ ਥੋੜਾ ਜਿਹਾ। ਸੁਖਮਨ ਵਿੱਚ ਜੇ ਹੋ ਕੇ ਬਹਿ ਬਹੁ ਮਗਰ ਗੱਡੀ ਦੀ।
ਅਹ ਸਾਰਾ ਕੰਮ ਇਹਨੇ ਕਰਾਇਆ ਇਸ ਸੁਖਮਨ ਨੇ, ਇਹਨੇ ਉੱਥੇ ਥਾਣਾ ਵਿਖਾਇਆ।
ਇਹਨੇ ਕਰਾਇਆ ਇਹ ਸਾਰਾ ਕੰਮ। ਇਹ ਸਾਡਾ ਬੰਦਾ ਜਦੋਂ ਜਾਂਦਾ ਵਾ ਨਾ ਡੇਰੇ ਤੇ, ਜਵਾਕ ਵੀ ਹੁਣ ਪਛਾਣ ਲੈਂਦੇ ਆ ਵੀ ਸੁਖਮਨ ਜਾਣ ਡਿਆ ਵਾ।
ਹਾਂ, ਟਰੈਕਟਰ।
ਮਿੱ ਹਾਂ, ਟਰੈਕਟਰ ਲੈ ਕੇ।
ਹਾਂ
ਮਿੱਟੀ ਵਾਲੇ ਟਰੈਕਟਰ ਵੀ ਬਹੁਤ ਜਾਂਦੇ ਆ, ਪਰ ਜਦੋਂ ਇਹ ਜਾਂਦਾ ਇਹ ਪਛਾਣਿਆ ਜਾਂਦਾ ਵਾ
ਹਾਂ, ਉਹ ਧੂਏ ਦਾ ਬਰੋਲਾ ਲੈਣ ਬੰਨ ਦਿੰਦਾ। ਫਿਰ ਮਾੜੀਆਂ ਮਾੜੀਆਂ ਨਾ ਫਿਰ ਉੱਥੇ ਇਹਨੂੰ ਮੈਡਲ ਦਵਾਏ ਉੱਥੋਂ, ਥੋੜੇ ਥੋੜੇ ਮੈਡਲ ਪਵਾਏ ਗਲੇ ਦੇ।
ਥੋੜੇ ਥੋੜੇ। ਨਹੀਂ, ਪਰ ਮਾੜਾ ਕੰਮ ਨਹੀਂ ਉਹਨਾਂ ਨੇ ਵੀ ਕੀਤਾ, ਉਹਨਾਂ ਵੀ ਸਿਹਤ ਬਣਾਉਣ ਦੇ ਬਾਰੇ ਥੋੜੇ ਜਿਹੇ ਵਾਰਮ ਅਪ ਕਰਾਇਆ ਉਹਨਾਂ ਨੇ।
ਆਹੋ ਆਹੋ। ਤੇ ਚਲੋ ਕੋਈ ਨਹੀਂ, ਇੰਨੇ ਨਾ ਹੁਣ ਸਗੋਂ ਨਾ ਉਤਰੀ ਆਪਾਂ ਕੋਈ ਗਲਤ ਰੇਸਾਂ ਦਿੰਦੇ ਕਿ ਨਹੀਂ।
ਨਹੀਂ ਨਹੀਂ, ਹੁਣ ਵੀ ਦੇਣੀਆਂ।
ਹੁਣ ਨਹੀਂ ਦੇਣੀਆਂ, ਉਹ ਤਾਂ ਕਹਿੰਦਾ ਵੀ ਹੌਲੀ ਜੀ ਆ ਵੀ ਹੁਣ ਨਹੀਂ ਰੇਸਾਂ ਦੇਣੀਆਂ।
ਹੁਣ ਪੈਲੀ 'ਚ ਦੇਣੀਆਂ ਗਾ।
ਪੈਲੀ ਚ ਭਰਾਵਾ ਕਿੰਨਵੇਂ ਲੋਹ ਚ ਵਾਹੁੰਦਾ ਵਾ? ਤੀਜੇ ਅਹ ਨਹੀਂ ਤੀਜਾ ਨਹੀਂ, ਲੋ ਨਹੀਂ ਸੱਚ, ਦੂਜਾ ਦੂਜੇ ਹਾਈ ਚ ਵਾਹੁੰਦਾ ਵਾ ਸੋਨਾਲੀਕਾ।
ਨਹੀਂ, ਹਾਈ ਦੂਜਾ ਹਾਈ ਤੀਜਾ ਵੀ ਪਾ ਦਿੰਦਾ ਵਾ, ਤੀਜਾ ਵੀ ਪਾ ਦਿੰਦਾ ਕਿਸੇ ਦਿਨ। ਇੱਕ ਦਿਨ ਮੈਨੂੰ ਚੌਥਾ ਵੀ ਪਾ ਪਾ ਵਿਖਾਵੇ ਵਾਵਾ ਤੋਰ ਕੇ ਤੀਜਾ।
ਉਹ ਨਹੀਂ, ਇਹ ਜ਼ਿਆਦਾ ਹੋ ਗਿਆ ਭਾਈ, ਜ਼ਿਆਦਾ
ਚੱਲ ਇਹ ਜ਼ਿਆਦਾ ਹੋ ਗਿਆ, ਚੱਲ
ਤੀਜਾ ਨਹੀਂ, ਤੂੰ
ਹੋ ਗਿਆ।
ਜ਼ਿਆਦਾ, ਚੱਲ ਦੂ- ਦੂਜੇ ਚ ਤੈਨੂੰ ਮੈਂ ਵਾਹੁੰਦੇ ਵੇਖਿਆ ਨਾ।
ਤੀਜਾ ਪਾਇਆ ਕਿ ਚੌਥਾ ਪਾਇਆ ਉਦਣ? ਨਹੀਂ, ਮੇਰੇ ਸਾਹਮਣੇ ਕੀ ਪਾਇਆ ਸੀ ਸੁਖਮਨ, ਦੱਸ ਉਦਣ ਤੀਜਾ?
ਨਹੀਂ, ਉਦੋਂ ਤੀਜਾ ਪਾਇਆ।
ਤੈਨੂੰ ਟਰੈਕਟਰ ਵਾਲੇ
ਉਦਣ ਤੀਜਾ ਪਾਇਆ ਹੋ ਗਿਆ ਮੈਨੂੰ ਟਰੈਕਟਰ ਮਰ ਗਿਆ ਵਾਹ ਤਾਂ ਹੀ ਇਹਨੇ
ਤੀਜੇ ਚ ਵਾਹ ਦਿੰਦਾ, ਉਹ ਚੰਗੇ ਬਰੋਲੇਗਾ।
ਨਹੀਂ, ਉਹਨੀਆਂ ਲੱਗਣੀ ਵਗਦੀਆਂ ਤਾਂ ਚੁੱਕ ਲਈਦੀਆਂ ਫਿਰ।
ਵਾਹ, ਫਿਰ ਤੋਂ ਉਦਾਂ ਹੀ ਆ ਮਤਲਬ।
ਵੈਸੇ ਐ ਹੀ।
ਆ। ਮੈਨੂੰ ਪਤਾ ਨਹੀਂ ਨਾ ਇਹਨਾਂ ਹੁਣ ਟਰੈਕਟਰ ਟਰੂਕਟਰਾਂ ਦਾ ਵੀ ਹੱਲ ਹੁੱਲ ਕਿੱਦਾਂ ਮਗਰ ਚੱਲਣ ਦੀ ਕਿ ਨਹੀਂ, ਤੇ
ਹਾਂ, ਅੱਛਾ, ਨਹੀਂ ਤੈਨੂੰ ਫੋਨ ਬਾਰੇ ਪੂਰੀ ਨੌਲੇਜ, ਕਿੱਦਾਂ ਆਪਾਂ ਵੀਡੀਓ ਬਣਾ ਕੇ ਕਿੱਦਾਂ ਛੱਡਣੀ, ਕਿਹੜੇ ਟਾਈਮ ਛੱਡਣੀ ਹੈ।
ਹਾਂ ਹਾਂ ਬਾਕੀ ਸਾਰੀ ਨੌਲੇਜ ਆ।
ਹਾਂ, ਤੇ ਵਾਹਵਾ ਹੀ ਦਿਨ ਹੋ ਗਏ ਆਪਾਂ ਨੂੰ ਵਲੌਗ ਬਣਾਇਆ ਨਹੀਂ, ਤੇ ਮੈਂ ਕਿਹਾ ਬਣਾ ਕੇ ਅੱਜ ਪਾ ਦਈਏ।
ਵਾ ਥੋੜਾ ਅੱਜ ਦਿਮਾਗ 'ਚ ਸ਼ੈਤਾਨੀ ਜੀ ਆਉਣ ਡਈ ਕਿ ਬਣਾ ਲਈਏ।
ਅਹ ਅੱਜ ਦਿਲ ਜਾ ਕੀਤਾ ਤੇ ਬਣਾ ਲਈਏ। ਹੁਣ ਥੋੜਾ ਜਿਹਾ ਨਾ ਬੰਦੇ ਇੱਕ ਨੇ ਆਪਣੇ ਨਾਲ ਧੋਖਾ ਜਿਹਾ ਕੀਤਾ ਸੀ, ਤੇ ਉਹਦੇ ਕਰਕੇ ਫਿਰ ਵਲੌਗ ਜੇ ਘੱਟ ਬਣਾਈਦੇ ਆ।
ਹਾਂ
ਕਰ ਆਪਣੇ ਨਾਲ ਧੋਖਾ ਗਿਆ ਵਾ ਅੱਜ, ਗੋਲਾ ਹਾਂ ਕਰਕੇ ਨਾ ਕਰ ਗਿਆ।
ਹਾਂ, ਚਲੋ ਵਿੱਚ ਵਿੱਚ ਤੇ
ਹਾਂ, ਵਿੱਚ ਵਿੱਚ ਕਰ ਜਾਂਦਾ ਕਿਤੇ ਕਿਤੇ। ਨਹੀਂ ਤੇ ਕੀ ਕਹਿੰਦਾ ਸੀ ਸਵੇਰੇ ਆਉਣ ਨੂੰ?
ਕਹਿੰਦਾ ਹੀ ਆਉਣਾ ਵਾ, ਜਾਣਾ ਮੈਚ।
ਹੂੰ ਹਾਂ
ਪਰਸੋਂ ਚੌਥ ਦਾ ਕਹੀ ਜਾਂਦਾ, ਕਹਿੰਦਾ ਜਾਣਾ ਮੈਚ ਖੇਡਣ ਜਾਣਾ।
ਹਾਂ ਹਾਂ
ਭਲਵਾਨ ਨੇ ਆਂਦਾ ਬੜੇ ਦਿਨਾਂ ਦਾ ਕਿਹਾ।
ਮੌਕੇ ਤੇ ਆ ਮੌਕੇ ਤੇ ਹੀ ਭਾਈ ਹੁਣੀ ਯੈਸ ਮਾਰ ਕੇ ਕਹਿੰਦੇ ਸੌਰੀ।
ਹਾਂ।
ਸੂਰੀ।
ਅੱਜ ਆ ਮੁੰਡਾ ਫਰੰਦੀਪੁਰ ਦੀ ਟੀਮ ਵੱਲੋਂ ਖੇਡਦਾ ਸੁੱਖ ਬੰਗਾਲਿਆ,
ਉਹਦੇ ਉਹਦੇ ਪਿੰਡ ਮੈਚ।
ਉਹਦੇ ਪਿੰਡ ਮੈਚ ਆ ਤੇ ਉਹਨੇ ਕਿਹਾ ਸੀ ਵੀ ਜ਼ਰੂਰੀ ਪਹੁੰਚਣਾ। ਫੇਰ ਤੇ ਮੈਂ ਕਿਹਾ ਵੀ ਜਾਣਾ ਤੇ ਪੈਣਾ। ਪਿੰਡ ਜਿਹਦੇ ਮੈਚ ਹੋਵੇ ਉਹਨੂੰ ਫਿਰ ਗੋਲੀ ਗਾਲੀ ਨਹੀਂ ਦਿੱਤੀ ਜਾਂਦੀ, ਪਰ ਗੋਲੇ ਨੇ ਏਡੀ ਮੋਟੀ ਗੋਲੀ ਵੱਟ ਕੇ ਦਿੱਤੀ ਉਹਨੂੰ।
ਹਾਂਜੀ,
ਉਹਨਾਂ ਅਗਲੇ ਨੂੰ ਪਤਾ ਨਹੀਂ ਹਜਮ
ਆਹ ਸਾਈਜ਼ ਤੇ
ਗੋਲੀ ਨਹੀਂ, ਕੈਪਸੂਲ ਦਿੱਤਾ ਮੌਕੇ ਤੇ, ਕੈਪਸੂਲ ਹੀ ਦਿੱਤਾ, ਕੈਪਸੂਲ ਜ਼ਿਆਦਾ ਦਿੱਤਾ।
ਹੋ ਗਈ ਜਾਣਾ।
ਯੈਸ ਗੁੱਡ ਕੈਸਲ ਦਿੱਤਾ ਉਹਨੂੰ।
ਹਾਂ, ਕੈਪਸੂਲ ਦਿੱਤਾ
ਮੈਂ ਕੈਪਸੂਲ ਅੰਦਰ ਗਿਆ ਸੀ, ਜਦੋਂ ਅੰਦਰ ਜਾ ਕੇ ਪਾਟਾ ਫਿਰ ਪਤਾ ਲੱਗਣਾ ਉੱਥੇ ਜਾ ਕੇ।
ਉੱਥੇ ਜਾ ਕੇ ਜਦੋਂ ਕੋਈ।
ਹੈਂ
ਬਾਕੀ ਸਾਨੂੰ ਵੀ ਫੋਨ ਆਏ ਸੀ, ਸਾਨੂੰ ਫੋਨ ਆਇਆ ਸੀ ਕਿ ਆ ਜਾਓ ਮੈਚ।
ਨਹੀਂ, ਫਿਰ ਮੈਂ ਆਏ ਦੋ ਤਿੰਨ, ਪਰ ਮੈਂ ਕਿਹਾ ਨਹੀਂ, ਐਦਾਂ ਨਹੀਂ ਵਿਚਾਰੇ ਨੇ
ਫੋਨ ਫੋਨ ਆਇਆ ਸੀ ਇੱਕ, ਕਹਿੰਦੇ ਵਧੀਆ ਜਿਹਾ ਪੀਸ ਇੱਕ ਲੈ ਆਓ।
ਹੋਰ ਕਿਤੇ ਜਾ। ਜੰਡੂ ਸਿੰਘੇ ਅੱਜ ਮੈਚ
ਜੰਡੂ ਸਿੰਘੇ ਮੈਚ ਹੀ ਅੱਜ
ਤੇ ਮੈਂ ਕਿਹਾ ਚਲੋ ਵਧੀਆ ਪੀਸ ਬਰਫੀ ਦਾ।
ਬਰਫੀ ਦਾ। ਮੈਂ ਕਿਹਾ ਇਹ ਲੈਗ ਪੀਸ ਆ, ਦੱਸ ਗੁਰੂਆ, ਵਧੀਆ ਪੀਸ ਲੈ ਆਓ।
ਤੇ ਹੋਰ
ਹੋਰ ਕੋਈ ਗੱਲਬਾਤ ਕੀ ਕਹਿਣਾ ਤੁਸੀਂ ਹੁਣ, ਕੀ ਕਹਿਣਾ ਚਾਹੁੰਦੇ ਆ? ਹੁਣ ਤੂੰ ਦੱਸ ਕੋਈ ਗੱਲਬਾਤ ਅੱਜ।
ਪਤਾ ਨਹੀਂ ਨੇੜੇ ਹੀ ਭਾਈ ਜਦ ਚਿਪਸ ਭਾਈ ਤੁਹਾਡੇ ਹੀ ਆ, ਤੁਸੀਂ ਖਾਂਦੇ।
ਚਿਪਸ ਕਿੱਧਰ ਰੱਖੇ ਮਗਰ? ਮੈਂ ਚਿਪਸ ਨਹੀਂ ਖਾਂਦਾ, ਮੈਨੂੰ ਭਾਜੀ ਆ ਮੈਂ ਆ ਤੁਹਾਡੇ
ਦੱਸੋ ਭਾਈ।
ਮੈਂ ਨਾ ਮੈਂ ਮਸ਼ਹੂਰੀ ਕਰੀ ਜਾਓ ਲੇਸ ਵਾਲੇ
ਸਾਹਮਣੇ ਆ ਲੈ ਸਕਦਾ ਆ ਆ ਸਾਹਮਣੇ ਸੁੱਟ ਨੇ ਭਾਜੀ, ਬਹੁਤ ਗੁੱਸੇ ਤੋਂ ਜਾਣ।
ਓਏ
ਹੋ ਗਏ।
ਆਇਆ ਜਵਾਕਾਂ ਜੁਕਾਂ ਨੂੰ ਨੂੰ ਦੇ ਦੇਣੇ। ਹਾਂ, ਫਿਰ ਕਿੱਦਾਂ ਚੱਲਦਾ ਕੰਮ ਕਾਰ?
ਹਾਂ, ਚੜ੍ਹਦੀ ਕਲਾ।
ਹੂੰ ਨਿਊਜ਼ੀਲੈਂਡ ਜਾਣਾ ਤੂੰ ਕਦੋਂ?
ਜਾਣਾ ਵਾ ਬਸ ਚਾਰ ਪੰਜ ਦਿਨ, ਅਠਾਰਾਂ ਨੂੰ ਉੱਨੀ ਨੂੰ।
ਹਾਂ, ਨਹੀਂ ਨਹੀਂ, ਅਸੀਂ ਨਹੀਂ ਇਹ ਚੀਜ਼ਾਂ ਬਾਮ ਬੂਮ ਲਾਉਣੇ ਨਹੀਂ।
ਚਾਹ ਹਿੱਲ, ਚਾਹ ਹਿੱਲ ਪਿਆਈਏ ਤੁਹਾਨੂੰ।
ਹਾਂ,
ਚਾਹ ਹਿੱਲ,
ਬੁਖਾਰ ਸੱਚੀ ਹਿੱਲ ਪਈ।
ਚਾਹ ਹੈ, ਚਾਹ ਵਾਲੀ ਚ ਪਾਤੀ, ਗਲਾਸ ਨਹੀਂ ਲੱਭਾ।
ਚਾਹ।
ਹਾਂ ਠੀਕ।
ਹੂੰ ਕਿੱਦਾਂ ਫਿਰ ਸਿਹਤਾਂ ਹੋ ਗਈਆਂ ਫਿੱਟ ਬਾਡੀਆਂ ਨਾ?
ਨਹੀਂ ਕਿੱਦਾਂ ਅੱਗੇ ਨੂੰ ਪਹਿਲਾਂ ਨਾਲੋਂ ਕਿੱਦਾਂ ਤੈਨੂੰ ਲੱਗਦਾ ਵਾ ਮੈਂ ਭਾਰ ਘਟਾਇਆ?
ਨਹੀਂ, ਜਦੋਂ ਆ ਬਾਹਰੋਂ ਆ ਕੇ ਚਾਰ ਪੰਜ ਮੈਚ ਜੇ ਖੇਡੇ, ਥੋੜਾ ਸਰੀਰ ਐਕਟਿਵ ਜਿਹਾ ਨਹੀਂ ਸੀ ਪੂਰਾ, ਢਿੱਲੇ ਜੇ ਢਿੱਲੇ, ਟੱਚ ਟੁੱਚ ਨਹੀਂ ਸਹੀ ਵੱਜਦਾ।
ਹਾਂ
ਮੈਂ ਵੇਖੇ ਨਾ ਦੋ ਤਿੰਨ, ਤੇ ਹੁਣ ਤੇ ਉਦੋਂ ਮੈਚ ਖੇਡਿਆ, ਬਹਿ ਜਾ ਬਹਿ ਜਾ ਕਰਾਤੀ ਤੇ
ਹਾਂ, ਹੁਣ ਸਹੀ। ਹਾਂ ਹਾਂ, ਚਲ ਅੱਜ ਵੀ ਬਹਿ ਬਹਿ ਕਰਾਵਾਂ।
ਮਹਾਰਾਜ ਨੇ ਬਾਬੇ ਦੀਪ ਸਿੰਘ ਨੇ ਕਰਾਉਣੀ ਆਗੇ, ਉਹਦਾ ਵਟਾ ਆਸਰਾ ਲੈ ਕੇ ਚੱਲਣਾ ਆਪਾਂ।
ਹਾਂ, ਇਹ ਤਾਂ
ਹੂੰ
ਤੂੰ ਫਿਰ ਕਿੱਦਾਂ ਖੇਡਦੇ?
ਮੈਂ ਬਾਹਰ ਹੀ ਖੇਡੂੰਗਾ, ਇੱਥੇ ਨਹੀਂ ਖੇਡਣਾ।
ਹੂੰ
ਹੂੰ
ਤੁਹਾਨੂੰ ਫਿਰ ਮੈਨੂੰ ਲੱਗਦਾ ਕੋਈ ਫੋਨ ਫਾਨ ਕਰਦੇ ਹੋਣੇ ਆ ਵੀ ਤੁਸੀਂ ਨਾ ਖੇਡਿਆ ਕਰੋ, ਹਨਾ? ਅੱਜ ਕੱਲ ਜਿੱਦਾਂ ਤੁਸੀਂ ਕਰਦੇ ਆ ਵੀ ਜਿੱਦਾਂ ਉਹ ਨਹੀਂ ਕਰਦੇ ਹੁੰਦੇ ਕਿਹੜੇ ਇੰਟਰਵਿਊ ਵਾਲੇ, ਤੁਹਾਨੂੰ ਬਹੁਤ ਥ੍ਰੈਟ ਆਉਂਦੀਆਂ।
ਰੈੱਡ ਕਾਲਾਂ ਆਉਣੀਆਂ ਨਹੀਂ ਆਉਣੀਆਂ ਤੇ ਕੀ ਦੀਆਂ ਵਾ, ਸਾਰੇ ਭਰਾ ਆਪਣੇ, ਆਪਾਂ ਨੂੰ ਕਿੰਨੇ ਮਾੜਾ ਆਹ ਆਪਾਂ ਨੂੰ ਆਪਣਾ ਕਿਸੇ ਨਾਲ ਹੈ ਨਹੀਂ, ਨਾ ਕਿਸੇ ਨਾਲ ਚੰਗੀ ਆ ਤੇ ਨਾ ਮਾੜੀ ਆ।
ਹਾਂ ਹਾਂ, ਸਾਰੇ ਭਰਾ ਇਹਦੇ। ਹਾਂ ਚਲੋ ਆ ਗਏ ਆ ਗਏ।
ਹਾਂ,
ਠੀਕ
ਆਪਾਂ ਕਦੀ ਕਿਸੇ ਨੂੰ ਮਾੜਾ ਨਹੀਂ ਕਿਹਾ ਤੇ ਆਪਾਂ ਨੂੰ ਨਹੀਂ ਕੋਈ ਕਹਿੰਦਾ, ਆਪਾਂ ਨੂੰ ਆਇਆ ਹੀ ਨਹੀਂ ਕਦੀ ਫੋਨ ਹੀ ਨਹੀਂ ਆਇਆ ਕਿਸੇ ਦਾ।
ਹੂੰ ਸਹੀ ਸਹੀ। ਵੇਖ ਲਾ ਅੱਜ ਸੁੱਖ ਨਾਲ ਯਾਰੀ ਪਕਾਉਣ ਆਇਆ ਮੈਂ।
ਦੱਸਿਆ ਮੈਨੂੰ ਉਹਨੇ।
ਹੂੰ ਮੰਨਦਾ ਵਿਆਹ ਸੀ, ਵਿਆਹ ਵੀ ਵਿੱਚੋਂ ਅੱਧਾ ਅੱਧਾ ਛੱਡ ਕੇ ਫਿਰ ਆਇਆ।
ਹੂੰ, ਅਸੀਂ ਵੀ ਯਾਰੀ ਪਗਾਉਣ ਆਏ ਆ। ਹੂੰ
ਹੈਂ,
ਹੂੰ
ਤੁਸੀਂ ਪੁਰਾਣੀ ਯਾਰੀ ਪਕਾਉਣ ਆਏ?
ਨਹੀਂ, ਆਪਣੇ ਤਾਂ ਕਮੇਟੀ ਵਾਲੇ ਭਰਾ ਆ ਆਪਣੇ, ਤੇ ਦੋ ਇੱਕ ਦੋ ਪਲੇਅਰ ਥੋੜੇ ਜਿਹਾ ਟੀਮ ਇਹਨਾਂ ਦੀ ਆਊਟ ਜੀ ਹੋ ਗਈ ਤੇ ਉਹਦਾ ਕਰਕੇ ਫੋਨ ਕਰਦਾ ਸੀ ਸੁੱਖ।
ਅੱਛਾ ਹਾਂ
ਮੈਂ ਕੋਈ ਨਹੀਂ ਆ ਜਾਂਗੇ, ਤੇ ਕਮੇਟੀ ਵਾਲੇ ਵੀਰ ਆਪਣੇ ਸੱਜਣਤਾਈ ਬੜੀ ਪੁਰਾਣੀ।
ਅੱਛਾ ਹਾਂ ਹਾਂ। ਸੁੱਖ ਨੂੰ ਮੈਂ ਕਿਹਾ ਵਿਆਹ ਵਾ, ਫੇਰ ਆਪਣੇ ਨਾ ਇੱਕ ਖਾਸ ਭਲਵਾਨ ਦਾ ਆ ਗਿਆ ਫੋਨ ਤੇ ਮੈਨੂੰ ਕਹਿੰਦਾ ਉੱਥੇ ਜੰਡੂ ਸਿੰਘ ਜਾ ਆ।
ਤੇ ਮੈਂ ਨਹੀਂ ਦੱਸਣ ਦਿਆ ਸੀ ਮੈਨੂੰ, ਕਹਿੰਦਾ ਮੈਨੂੰ ਹਾਂ ਆ ਗਈ, ਤੁਹਾਨੂੰ ਫੋਨ ਕੀਤਾ ਜੰਡੋ ਸਿੰਘ, ਮੈਨੂੰ ਦੱਸਦਾ ਸੀ ਸੁੱਖ।
ਹਾਂ, ਤੇ ਮੈਨੂੰ ਕਹਿੰਦਾ ਵੀ ਉੱਥੇ ਜਾ ਆ। ਮੈਂ ਕਿਹਾ ਨਹੀਂ ਭਰਾ, ਜੇ ਮੈਂ ਨਾ ਗਿਆ ਤੇ ਫਿਰ ਕੰਮ ਪਿੰਡ ਵਾਲਾ ਹੀ ਕੰਮ, ਨਾਲ ਇਹਦਾ ਪਿੰਡ ਆ, ਫਿਰ ਔਖਾ ਹੋ ਜਾਂਦਾ।
ਹੂੰ ਹੂੰ ਆਹ ਮੈਨੂੰ ਦੱਸਿਆ ਦੱਸਿਆ ਸੁੱਖ ਨੇ, ਕਹਿੰਦਾ ਫੋਨ ਕਰਦੇ ਭਲਵਾਨ ਆਂਦਾ ਸੀ ਮੇਰੀ ਸੁੱਖ ਨੂੰ ਹਾਂ ਤੇ ਮੈਂ ਨਹੀਂ ਜਾ ਸਕਦਾ, ਮੈਨੂੰ ਜਾਣਾ ਪੈਣਾ।
ਉਹ ਨਹੀਂ ਫਿਰ ਪਿੰਡ ਪੁੰਡ ਨਹੀਂ ਕਿਸੇ ਦੇ ਏਦਾਂ ਦਾ ਕੰਮ ਕਰੀਦਾ।
ਨਹੀਂ ਯਾਰ, ਉਹ ਇਹਨਾਂ ਦਾ ਇਲਾਕਾ ਵਿਚਾਰਿਆਂ ਦਾ ਹਾਂ, ਨਾਲ ਤਾਂ ਘਰ ਇਹਦਾ।
ਇਲਾਕਾ ਸਮਝ ਲਾ ਆਹ ਨਾਲ ਤੱਕ ਪਿੰਡ ਨਹੀਂ ਹੁੰਦਾ ਤਾਂ ਭਾਵੇਂ ਆਹ ਨਾਲ ਹੀ ਘਰ ਆ, ਉੱਥੇ ਸਾਹਮਣੇ ਦਿਖਣ ਡਿਆ, ਤੇ ਇਹ ਕੰਮ ਔਖਾ ਹੋ ਜਾਂਦਾ।
ਹੂੰ, ਨਾਲ ਘਰ ਆ।
ਤੇ ਫਿਰ ਇਹ ਪਤਾ ਕੀ ਗੱਲ ਆ, ਜਿਹੜੇ ਵੀ ਏਦਾਂ ਹਾਂ ਉਹ ਕੀਤੀ ਪਿੰਡ ਨਾ ਕਿਸੇ ਦੇ ਕਰਿਆ ਕਰੋ। ਬਾਕੀ ਤਾਂ ਜਨਤਾ ਕਰਨ ਹੀ ਲੱਗ ਪਈ ਉਰੇ ਪਰੇ,
ਪਰ ਗੱਲ ਇਹ ਨਾ, ਮੈਂ ਤਾਂ ਨਾ ਜਿੱਥੇ ਪਲੇਅਰ ਨੂੰ ਆਹ ਕਰਤੀ ਜਾਓ ਪਾਊ, ਸਿੱਧੀ ਗੱਲ।
ਉਹ ਬਾਕੀ ਤੇ ਕਰਨ ਹੀ ਲੱਗ ਪਏ ਉਰੇ ਪਰੇ ਕੰਮ ਆਪਣੀ ਜਨਤਾ।
ਹੂੰ ਹੂੰ
ਪਰ ਆ ਪਿੰਡਾਂ ਦੇ ਵੀ ਜੇ ਤੁਸੀਂ ਅਗਲੇ ਦੇ ਪਿੰਡ ਜਾਂ ਨਾਲ ਲਾ ਲਓ ਗਵਾਂਢ ਪਿੰਡ ਵੀ ਏਦਾਂ ਕਰਨ ਲੱਗ ਪਏ ਆ ਤੇ ਫਿਰ ਤਾਂ ਕੰਮ ਇਹਦਾ ਪੈ।
ਹੂੰ ਪੈਸਾ ਹੁਣ ਮੇਰੀ ਗੱਲ ਸੁਣ, ਹੁਣ ਜੇ ਆਪਾਂ ਜਾਣਾ ਵਾ ਤੇ ਆਪਾਂ ਸਾਰੀ ਉਮਰ ਪੈਸਾ ਹੀ ਕਮਾਉਨੇ ਆ ਹਨਾ।
ਹਾਂ ਆਹੋ ਇਹ ਤਾਂ ਹੂੰ
ਜਿਣ ਮੈਨੂੰ ਪਤਾ ਵਾ ਵੀ ਮੈਂ ਮੇਰੇ ਨਾਲ ਦੇ ਆ ਵੇਲਾ ਜਿੱਧਰ ਨੂੰ ਕਹਿਣਾ ਮੈਂ ਤੁਰਿਆ ਫਿਰਦਾ, ਮੈਨੂੰ ਨਹੀਂ ਪਰਵਾਹ।
ਹਾਂ ਨਹੀਂ ਨਹੀਂ ਤੂੰ ਪੈਸੇ ਦੇ ਝੋਟਾ ਬੰਦਾ ਹੈਗਾ, ਪੈਸੇ ਪੂਸੇ ਦੀ ਨਹੀਂ ਪਰਵਾਹ ਕਰਦਾ।
ਮੈਂ ਜਿਹੜੇ ਵੀ ਪਲੇਅਰ ਦੇ ਪਿੰਡ ਖੇਡਦਾ ਆਪ ਪੁੱਛ ਲਈ ਕਿਸੇ ਨੂੰ ਵੀ, ਮੈਂ ਨਹੀਂ ਕਿਸੇ ਪਲੇਅਰ ਤੋਂ ਕਦੀ ਪੈਸਾ ਮੰਗਿਆ।
ਹਾਂ ਚਲੋ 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 ਨਾ।
ਕਿਸੇ ਵੀ ਪਲੇਅਰ ਦੇ ਪਿੰਡ ਖੇਡਣਾ ਯਾਰ, ਆਪਾਂ ਨੂੰ ਵੀ ਲੋੜ ਪੈਂਦੀ, ਆਪਾਂ ਸਾਰਿਆਂ ਨੂੰ ਖਿਡਾਉਂਦੇ ਆ ਪਿੰਡ ਹਨਾ, ਆਪਣੇ ਭਰਾ ਆ ਸਾਰੇ।
ਹਾਂ ਨਹੀਂ ਹੁਣ ਉਦੋਂ ਤੋਂ ਜ਼ਿਆਦਾ ਖੜਾਇਆ ਹੀ ਆ। ਮੈਂ ਕਿਹਾ ਹਾਂ, ਮੈਂ ਕਿਹਾ ਉਹ ਕਿਤੇ ਨਹੀਂ ਖੇਡਦਾ ਖੂਡਦਾ ਤੇ ਤੇਰੇ ਕਰਕੇ ਖੇਡਦਾ।
ਭਲਵਾਨ ਮੇਲਾ, ਭਲਵਾਨ ਦੇ ਸਕੇ ਭਾਣਜੇ ਦਾ ਵਿਆਹ ਸੀ ਆਦੇ ਦੇ ਦਾ, ਸਕੇ ਭਾਣਜੇ ਦਾ ਵਿਆਹ ਰਾਤ ਫਿਰ ਅਸੀਂ ਗਏ ਜਾਗੋ ਤੇ ਮੁੜ ਕੇ।
ਨਾਲੇ ਪ੍ਰਧਾਨ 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 ਖੜਾਇਆ।
ਪ੍ਰਧਾਨ ਸਰਪੰਚ ਹਾਂ ਨਹੀਂ, ਉਹਦੇ ਸਗੇ ਭਾਣਜੇ ਦਾ ਵਿਆਹ ਸੀ। ਫਿਰ ਕਹਿੰਨੂੰ ਮੈਨੂੰ ਕਹਿੰਦਾ ਮੈਂ ਆਇਆ ਹੁਣ ਤੂੰ ਚੱਲ, ਫਿਰ ਅਸੀਂ ਨਾਲ ਗਏ ਮਗਰ, ਉਦਾਂ ਹੀ ਜਿੱਦਾਂ ਮੈਚ ਤੇ ਆਏ ਲਿਬੜੇ ਤੇ ਬੜੇ ਚੱਲ ਗਏ।
ਹਾਂ
ਫਿਰ ਮੈਂ ਕਿਹਾ ਜਾਣਾ ਤੇ ਪੈਣਾ ਹੀ ਆ, ਫਿਰ ਗਏ ਹੀ ਗਏ।
ਚੱਲ ਚੱਲੀਏ ਫਿਰ ਹੁਣ ਮੈਚ।
ਚਲੋ ਵਾਹਿਗੁਰੂ ਦਾ ਲਓ ਨਾ, ਆਜੋ।
ਦਾ ਮਸਤਕਾਂ ਦੇ ਉੱਤੇ ਮਨਾਇਆ ਜਾਵੇਗਾ। ਬਾਬਾ ਬਲਕਾਰ ਸਿੰਘ ਜੀ ਮਹਾਂਪੁਰਸ਼, ਉਹਨਾਂ ਦੇ ਮੇਰੇ ਵੀਰੋ ਰਹਿਨਮਾਈ ਦੇ ਹੇਠ ਭਾਰੀ ਮੇਲਾ ਹੋਵੇਗਾ, ਉੱਥੇ ਹੀ ਆਪ ਸਭ ਨੂੰ ਸੱਦੇ ਆ। ਸਾਹਮਣੇ ਸ਼ੰਕਰ ਸ਼ੰਕਰ ਜਹਾਜ਼ ਗੁਰਦਾਸਪੁਰੀਆ ਸੰਧਵਾਂ ਵਾਲਾ ਕੱਬਡੀ ਪਾ ਰਿਹਾ ਤੇ ਅਮਨੇ ਦੇ ਨਾਲ ਮੁਕਾਬਲਾ, ਪਰ ਵਿੱਕੀ ਨੇ ਫੈਸਲਾ ਕੀਤਾ ਹੈ, ਪੁਆਇੰਟ ਇਸ ਵੇਲੇ ਰੇਡਰ ਨੇ ਜੋੜ ਦਿੱਤਾ ਹੈ।
ਲਓ ਮੈਦਾਨ ਵਿੱਚ ਕਹਿੰਦੇ Shanker Sandhwan ਵਾਲਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਲਓ
ਇਹਦੇ ਵਿੱਚ ਕਹਿੰਦੇ ਜਿੰਦਰ ਖਾਨੋ ਵਾਲੀ ਨੇ ਜਹਾਜ਼ ਆਖਿਆ ਗਿਆ, ਇੱਕ ਅਮਨ ਥਿਕਲੀ ਨੂੰ ਕੱਬਡੀ ਦਾ ਜਹਾਜ਼ ਆਖਿਆ ਗਿਆ, ਇੱਕ ਚੋਲਾ ਸਾਹਿਬ ਦੇ ਸੁਖਮਨ ਨੂੰ ਜਹਾਜ਼ ਆਖਿਆ ਗਿਆ, ਇੱਕ ਮਹਾਂਪੁਰਸ਼ਾਂ ਦੀ ਅਕੈਡਮੀ ਦਾ ਖਿਡਾਰੀ ਜੱਗਾ ਕੋਟੇ ਵਾਲਾ ਉਹਨੂੰ ਕੱਬਡੀ ਦਾ ਜਹਾਜ਼ ਆਖਿਆ ਗਿਆ, ਜਿਹੜਾ ਆਸਟ੍ਰੇਲੀਆ ਦੇ ਵਿੱਚ ਪੱਕਾ ਹੋ ਗਿਆ। ਇੱਕ ਕੱਬਡੀ ਦਾ ਜਹਾਜ਼ ਆ ਹੈ ਸ਼ੰਕਰ ਨੌਜਵਾਨ ਸੰਧਵਾਂ ਵਾਲਾ, ਤਗੜਾ ਪੁਆਇੰਟ ਜੋੜਨ ਵਿੱਚ ਕਾਮਯਾਬ ਹੈ। ਤਾਂ ਸਾਹਮਣੇ ਮੋਟਾ ਕੱਬਡੀ ਪਾ ਰਿਹਾ, ਗਾਲੀਆਂ ਦੇ
ਲਓ ਦੂਰ ਜਿੱਕੀ ਮੋਟੇ ਦੀ ਗੱਲ ਚੱਲ ਰਹੀ, ਕਦੇ ਪੱਪੂ ਦੀਆਂ ਗੱਲਾਂ, ਜ਼ਿਲ੍ਹੇ ਮੋਗੇ ਦੀ ਗੱਲ, ਖੇਡ ਕੱਬਡੀ ਵੱਡੀ ਆ, ਕਦੇ ਕਾਂਗੜੇ ਮੋਟੇ ਦੀ ਗੱਲ, ਮੋਟੇ ਦੀ ਕੱਬਡੀ ਪਈ ਹੋਈ ਆ, ਚਾਰੇ ਖਿਡਾਰੀ ਤਿਆਰ।
ਕੇ ਦੱਸੋ ਜ਼ੋਰਦਾਰ, ਕਿਆ ਬਾਤ ਹੈ। ਸੰਤ ਬਾਬਾ ਅਵਤਾਰ ਸਿੰਘ ਜੀ ਪੁਰਸ਼ ਖੁਸ਼ ਨੇ। ਸਾਹਮਣੇ ਦੇਖਾਂਗੇ ਜਹਾਜ਼ ਕਬੱਡੀ ਦਾ, ਕਬੱਡੀ ਕਬੱਡੀ ਕਰਦਾ ਗਿਣਵਾ ਚੁੱਕਿਆ। ਇਹ ਅਮਰੀਕਾ ਤਗੜਾ ਖੇਡ ਗਿਆ, ਇਹ ਕੈਨੇਡਾ ਤਗੜਾ ਖੇਡ ਗਿਆ, ਨਿਊਜ਼ੀਲੈਂਡ ਵੀ ਤਗੜੇ ਮੈਚ ਹੋ ਰਹੇ ਆ। ਸੱਤ ਦਸੰਬਰ ਨੂੰ ਵਰਲਡ ਕੱਪ ਦੀਆਂ ਗੱਲਾਂ ਹੋਣਗੀਆਂ। ਇਹਨੇ ਨਿਊਜ਼ੀਲੈਂਡ ਵੀ ਦੁਨੀਆ ਨੇ ਚਾਹੀਏ। ਸਾਹਮਣੇ ਜਾਲ ਵਾਲੇ ਪਿੰਡ ਦਾ ਸੁੱਖਾ।
ਸੁੱਖੇ ਦੀ ਕਬੱਡੀ ਆ, ਮੈਂ ਜ਼ਿਆਦਾ ਨੂੰ ਮਹਾਂਪੁਰਸ਼ ਵੀ ਖੁਸ਼ ਪੂਰੇ ਨੇ ਵੀ ਪੂਰੇ ਮੁੰਡੇ।
ਆਨੰਦ ਆ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਇੱਥੇ ਜੱਫਾ, ਇੱਥੇ ਜੱਫਾ।
ਅੱਜ ਜ਼ੋਰ ਵੀ ਬੜਾ ਮਾਰਿਆ ਵੀ ਮਨਦੀਪ ਸਿੰਘ ਮੁੰਡੇ ਨੇ ਟੀਮ ਬਣਾਉਣ ਦੇ ਵਿੱਚ। ਜਿਉਂਦਾ ਰਹਿ ਵੀ ਸੁੱਖ ਨੌਜਵਾਨ ਹੈ।
ਲੈ ਵੀ ਵੈਸੇ ਹੰਦਰ ਦਰਮਿਆਨ ਜੱਫੇ ਬੜੇ ਤਗੜੇ ਪਾਏ ਅੱਜ।
ਸਾਹਮਣੇ ਦੇਖਾਂਗੇ
ਹੰਦਰ ਦਰਮਿਆਨ ਜੱਫਾ ਲਾਉਣਾ ਬਹੁਤ ਵੱਡੀ ਗੱਲ ਆ। ਸਾਰਜ ਸੰਗੀ ਸਾਡੇ।
ਪੰਚ ਵੱਲੋਂ ਇਹ ਮੇਰੇ ਵੀਰੋ ਹਰ ਜੱਫੇ ਦੇ ਇੱਕ ਹਜ਼ਾਰ ਦਾ, ਉਹ ਇੱਕ ਹਜ਼ਾਰ ਪੁਆਇੰਟ ਦਾ ਹੋ ਗਿਆ। ਸਾਹਮਣੇ ਦੇਖਾਂਗੇ kabaddi Shankar ਦੀ। ਸੇਵਾ ਸਿੰਘ ਡਰਾਈਵਰ ਦਾ ਧੰਨਵਾਦ ਕਰਦੇ ਆ। ਲਾਸਟ ਕੁਝ ਰੇਡਾਂ ਬਾਕੀ ਨੇ। ਆਹ ਪੈਂਦੀ ਫਿਰ ਰੇਲ ਤੇ ਪੁਆਇੰਟ ਇਸ ਵੇਲੇ ਰੇਡਰ ਦਾ ਬਾਈ।